23 ਤਰੀਕ ਨੂੰ ਟ੍ਰਿਕੇਸ਼ ਕੁਮਾਰ ਦੇ ਗੁੰਮਸ਼ਦ ਕੀਤੇ ਸਾਡੇ ਕੋਲ ਇੱਕ ਰਿਪੋਰਟ ਆਉਂਦੀ ਹੈ ਜੀ ਉਹਦਾ ਬ੍ਰਦਰ ਸਾਨੂੰ ਦੱਸਦਾ ਕਿ 18 ਤਰੀਕ ਤੋਂ ਬਾਅਦ ਅਰਕੇਸ਼ ਕੁਮਾਰ ਦਾ ਜਿਹੜਾ ਹੁਣ ਸਵਿਚ ਆਫ ਆ ਰਿਹਾ ਉਹ ਬਿਆਨਾਂ ਤੇ ਇਹਨਾਂ ਤਿੰਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਂਦਾ ਹੈ 44 ਨੰਬਰ ਮੁਕੱਦਮਾ ਗ੍ਰਿਫਤਾਰੀ ਤੋਂ ਬਾਅਦ ਉਹਦੀ ਪੁੱਛਗਿੱਛ ਦੇ ਦੌਰਾਨ ਉਹ ਇਨਸ਼ਾਅ ਕਰਦਾ ਸਾਡੇ ਕੋਲੇ ਕਿ ਜਿਹੜੇ ਉਹਨੇ ਸਿਰ ਸੀ ਕਾਡੀ ਦਾ ਉਹ ਉੱਥੇ ਬਾੜ ਸੋਈਆਂ ਰੋਡ ਵਾਲੇ ਨਾਲੇ ਤੇ ਸਿੱਟ ਦਿੱਤਾ ਕਿਤੇ ਉਸ ਤੋਂ ਬਾਅਦ ਉਸ ਦੀ ਨਿਸ਼ਾਨਦੇਹੀ ਤੇ ਅਸੀਂ ਉਹਨੂੰ ਪ੍ਰਮਾਪਤ ਕਰਾਉਣੇ ਆ ਜੀ ਪ੍ਰਮਾਪਤ ਕਰਵਾ ਕੇ ਸਰ ਨੂੰ ਸਿਹਾਸ ਪਾਲ ਦਾ ਕਰਦਿੰਦੇ ਹਾਂ ਪੋਸਟ ਮਾਰਟਲ ਨੇ ਐਨਸਾਰੀ ਕਾਤੀ ਪ੍ਰਤਾਪ ਨਗਰ ਦੇ ਵਿੱਚ ਕਤਲ ਹੋਇਆ ਕੀ ਨਾਮ ਸੀਗਾ ਕਿੰਨੀ ਉਮਰ ਸੀ ਤੇ ਕਿਹੜੇ ਕਿੱਤੇ ਇਹ ਜੀ 25 ਤਰੀਕ ਨੂੰ ਠਾਣਾ ਪ੍ਰਕਾਸ਼ ਕੁਮਾਰ ਦੀ ਗੁੰਮਸ਼ਦਗੀ ਦੀ ਸਾਡੇ ਕੋਲ ਇੱਕ ਰਿਪੋਰਟ ਆਉਂਦੀ ਹੈ ਜੀ ਨਿੰਦਸੀ ਇਸ ਤਰ੍ਹਾਂ ਜਾਰੀ ਕਰਾਉਣੀ ਉਹਦਾ ਬ੍ਰਦਰ ਸਾਨੂੰ ਦੱਸਦਾ ਕਿ 18 ਤਰੀਕ ਤੋਂ ਬਾਅਦ ਰਕੇਸ਼ ਕੁਮਾਰ ਦਾ ਜਿਹੜਾ ਹੁਣ ਸਵਿਚ ਆਫ ਹੋ ਰਿਹਾ ਉਸ ਤੋਂ ਬਾਅਦ ਇਹਦੀ ਜਾਂਚ ਕੀਤੀ ਜਾਂਦੀ ਹੈ ਕੱਲ ਮਿਤੀ 1 3 25 ਨੂੰ ਉਹਦਾ ਜਿਹੜਾ ਵੱਡਾ ਭਰਾ ਮੁਕੇਸ਼ ਕੁਮਾਰ ਸਾਡੇ ਕੋਲੇ ਠਾਣੇ ਆ ਕੇ ਸਟੇਟਮੈਂਟ ਦਿੰਦਾ ਕਿ ਜੋ ਉਹਦਾ ਛੋਟਾ ਭਰਾ ਰਕੇਸ਼ ਕੁਮਾਰ ਆ ਵੀ ਉਸ ਨੂੰ ਉਸਦੇ ਪਿੰਡ ਦੇ ਅਜੇ ਰਾਮ ਤੇ ਹੋਰ ਦੋ ਉਹਦੇ ਬੱਚੇ ਅਜੇ ਰਾਮ ਦੇ ਤਿੰਨਾਂ ਨੇ ਮਿਲ ਕੇ ਮਾਰ ਕੇ ਤੇ ਕਿਤੇ ਉਹਦੀ ਬਾਡੀ ਨੂੰ ਸੈੱਟਅਪ ਦਿੱਤਾ ਤੇ ਉਸ ਤੋਂ ਬਾਅਦ ਉਸ ਦੇ ਬਿਆਨਾਂ ਤੇ ਇਹਨਾਂ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਂਦਾ ਜੀ 44 ਨੰਬਰ ਮੁਕੱਦਮਾ ਉਦੀਨਤਾਰ ਐਕਸੋ ਤੇਨ ਬੀ ਐਨਰਸ ਤੇ ਕਾਰਡੋ ਬੀ ਐਨਰਸ ਤੇ ਜੀ ਉਸ ਤੋਂ ਬਾਅਦ ਇਹਦੀ ਤਫਤੀਸ਼ ਕਰਕੇ ਜਿਹੜਾ ਅਜੇ ਰਾਮਾ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਗ੍ਰਿਫਤਾਰੀ ਤੋਂ ਬਾਅਦ ਉਹਦੀ ਪੁੱਛਗਿੱਛ ਦੌਰਾਨ ਉਹ ਇਨਕਸ਼ਾਫ ਕਰਦਾ ਸਾਡੇ ਕੋਲੇ ਕਿ ਜਿਹੜੇ ਉਹਨੇ ਸਿਰ ਸੀ ਬਾਡੀ ਦਾ ਉੱਥੇ ਬਾਅਦ ਸੋਈਆਂ ਰੋਡ ਵਾਲੇ ਨਾਲੇ ਤੇ ਸਿੱਟ ਦਿੱਤਾ ਕਿਤੇ ਲਪਾਵੇ ਚ ਪਾ ਕੇ ਤੇ ਉਹਨੂੰ ਚੋਲੇ ਚ ਪਾ ਕੇ ਸਿੱਟਤਾ ਉਸ ਤੋਂ ਬਾਅਦ ਉਸ ਦੀ ਨਿਸ਼ਾਨਦੇਹੀ ਤੇ ਅਸੀਂ ਉਹਨੂੰ ਬਰਾਮਦ ਕਰਾਉਣੇ ਆ ਜੀ ਬਰਾਮਦ ਕਰਵਾ ਕੇ ਸਿਰ ਨੂੰ ਅਸੀਂ ਹਸਪੀਟਲ ਪਹੁੰਚਾ ਕਰ ਦਿੰਨੇ ਆ ਪੋਸਟਮਾਰਟਮ ਲਈ ਸਰ ਜੀ ਗੱਲ ਕੀ ਜੇ ਕਿ ਕੀ ਜਾ ਰਿਹਾ ਕਿ ਜਿਹੜਾ ਉਹਦਾ ਮਾਸ ਸੀਗਾ ਉਹ ਹੱਡੀਆਂ ਤੋਂ ਅੱਡ ਕਰਕੇ ਹੱਡੀਆਂ ਅੱਗ ਸਿੱਟੀਆਂ ਮਾਸ ਅੱਡ ਕਿਤੇ ਦਿੱਤੇ ਗੁੰਦੀ ਤੜ ਦੀ ਜਿਹੜੀ ਬਰਾਮਦਗੀ ਤਫਤੀਸ਼ ਚੱਲ ਰਹੀ ਹੈ ਜੀ ਇਸ ਬਾਤ ਤੋਂ ਇਸ ਤੇ ਇਹ ਗੱਲ ਕਲੀਅਰ ਹੋਊਗੀ ਵੀ ਇਦਾਂ ਹੋਇਆ ਜਾਂ ਨਹੀਂ ਹੋਇਆਗਾ ਹਾਲ ਦੀ ਘੜੀ ਹੁੰਦਾ ਸਿਰ ਬ੍ਰਾਂਧ ਹੋਇਆ ਤੇ ਧੜ ਬ੍ਰਾਂਧ ਕਰ ਲਈ ਅਸੀਂ ਸਰਚ ਟੀਮਾਂ ਲਾਈ ਹੋਈਆਂ ਨੇ ਜੀ ਤੇ ਇਹਦੀ ਪੁੱਛਗਿੱਛ ਚੱਲ ਰਹੀ ਹੈ ਜਿਹੜਾ ਸਰ ਬਦਲਾ ਫੜਿਆ ਕੀ ਇਹ ਤੇ ਕੋਈ ਪਹਿਲਾਂ ਨੂੰ ਤਾਂ ਆਇਆ ਹੁੰਦਾ ਪਰ ਚਾਹੇ ਕਿ ਹਾਲ ਦੀ ਘੜੀ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ